ਪੰਜਾਬ 'ਚ ਆਏ ਭਿਆਨਕ ਹੜ੍ਹਾਂ ਨੇ ਜਨਜੀਵਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਕਈ ਪਰਿਵਾਰ ਆਪਣੇ ਘਰਾਂ ਤੋਂ ਬੇਘਰ ਹੋ ਗਏ ਅਤੇ ਕਈਆਂ ਦੇ ਸੁਪਨੇ ਇੱਕ ਪਲ 'ਚ ਮਿੱਟੀ ਨਾਲ ਰਲ ਗਏ। ਇਸ ਸੰਕਟਮਈ ਘੜੀ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਿੱਜੀ ਰੂਪ 'ਚ ਮੌਕੇ ਤੇ ਪਹੁੰਚ ਕੇ ਲੋਕਾਂ ਦਾ ਦਰਦ ਸਾਂਝਾ ਕੀਤਾ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਪੰਜਾਬ ਸਰਕਾਰ ਹਰ ਪ੍ਰਭਾਵਿਤ ਪਰਿਵਾਰ ਦੇ ਨਾਲ ਖੜ੍ਹੀ ਹੈ।
ਖਰਾਬਾ ਬਹੁਤ ਹੋਇਆ ਗਿਆ। ਚਲੋ ਸਾਡਾ ਧੰਨਵਾਦ ਸਰਕਾਰ ਨੇ ਬਹੁਤ ਕੀਤਾ ਵਾ ਕਿ ਉਹ ਸਾਨੂੰ ਫੁੱਲ ਪੈਸੇ ਪਾ ਤੇ 20,000 ਏਕੜ ਦਾ ਕਿਹਾ ਸੀ, 20,000 ਉਹਨੇ ਏਕੜ ਸਾਨੂੰ ਪੈਸੇ ਦੇ ਦਿੱਤੇ ਜਾਂਦਾ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ ਜੀ।
ਪੰਜਾਬ ਸਰਕਾਰ ਵੱਲੋਂ ਤੁਰੰਤ ਰਾਹਤ ਕਾਰਵਾਈਆਂ ਦੀ ਸ਼ੁਰੂਆਤ ਕੀਤੀ ਗਈ। ਪ੍ਰਭਾਵਿਤ ਲੋਕਾਂ ਲਈ ਰਾਸ਼ਨ, ਤੁਰੰਤ ਸਹਾਇਤਾ, ਰਹਿਣ ਸਹਿਣ ਲਈ ਅਸਥਾਈ ਬੰਦੋਬਸਤ ਅਤੇ ਸਫਾਈ ਸੁਰੱਖਿਆ ਦੇ ਉਪਾਅ ਕੀਤੇ ਗਏ। ਜਿਨ੍ਹਾਂ ਦੇ ਘਰ ਹੜ੍ਹਾਂ ਕਾਰਨ ਪੂਰੀ ਤਰ੍ਹਾਂ ਢਹਿ ਗਏ, ਉਹਨਾਂ ਲਈ ਘਰ ਮੁੜ ਤਿਆਰ ਕਰਨ ਦਾ ਵਾਅਦਾ ਕੀਤਾ ਗਿਆ। ਆਪਣੇ ਵਾਅਦਿਆਂ ਤੇ ਕਾਇਮ ਰਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਆਵਜ਼ਾ ਜਾਰੀ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਆਪਣਾ ਸਭ ਕੁਝ ਗਵਾ ਬੈਠੇ ਲੋਕਾਂ ਦੇ ਚਿਹਰਿਆਂ ਤੇ ਦੁਬਾਰਾ ਉਮੀਦ ਦੀ ਕਿਰਨ ਜਾਗੀ ਹੈ।
20,000 ਰੁਪਏ ਇੱਕ ਏਕੜ ਦੇ ਹਿਸਾਬ ਨਾਲ ਫਸਲਾਂ ਦੇ ਮੁਆਵਜ਼ੇ ਦੇਣੇ ਮੈਂ ਸ਼ੁਰੂ ਕਰਕੇ ਗਿਆ ਸੀ। 377 ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ।
Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਕੜਾਕੇ ਦੀ ਠੰਡ ਨੇ ਦਸਤਕ ਦਿੱਤੀ ਆ ਔਰ ਠੰਡ ਦੇ ਨਾਲ ਨਾਲ ਜਿਹੜੀ ਸੰਘਣੀ ਧੁੰਦ ਵੀ ਪੈ ਰਹੀ ਆ, ਜਿਸ ਦੇ ਕਾਰਨ ਆ ਜਿਹੜੇ ਲੋਕ ਨੇ ਆਪਣੇ ਘਰਾਂ ਤੋਂ ਚੱਲ ਕੇ ਜਿਹੜਾ ਡੈਸਟੀਨੇਸ਼ਨ ਤੇ ਜਾਂਦੇ ਆ, ਕਾਫੀ ਲੇਟ ਪਹੁੰਚ ਰਹੇ ਨੇ। ਔਰ ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਆ ਜਿਹੜਾ ਜਾਰੀ ਕੀਤਾ ਗਿਆ ਔਰ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀ ਧੁੰਦ ਦੇ ਵਿੱਚ ਆ ਆਪਣੀ ਰਫ਼ਤਾਰ ਜਿਹੜੀ ਆ ਸਲੋ ਕੀਤੀ ਜਾਵੇ ਜਾਂ ਫੋਗ ਲੈਂਪ ਜਿਹੜੇ ਵਾਹਨਾਂ ਦੀ ਗਤੀ ਆ ਸਲੋ ਕੀਤੀ ਜਾਵੇ ਔਰ ਫੋਗ ਲੈਂਪ ਆ ਉਹ ਯੂਜ਼ ਕੀਤਾ ਜਾਵੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ Samrala ਸ਼ਹਿਰ ਦੀਆਂ ਨੇ ਔਰ ਅਸੀਂ ਖੜੇ ਆ ਲੁਧਿਆਣਾ ਚੰਡੀਗੜ੍ਹ ਬਾਈਪਾਸ ਤੇ। ਵਾਹਨ ਬਿਲਕੁਲ ਸਲੋ ਜਾ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਦੇ ਜਿਹੜੇ ਇੰਡੀਕੇਟਰ ਆ ਉਹ ਵੀ ਚਲਾਏ ਗਏ ਨੇ, ਲੋਕ ਇੰਡੀਕੇਟਰ ਯੂਜ਼ ਕਰ ਰਹੇ ਨੇ। ਔਰ ਪ੍ਰਸ਼ਾਸਨ ਵੱਲੋਂ ਵੀ ਵਾਰ-ਵਾਰ ਇਹੀ ਹਦਾਇਤ ਕੀਤੀ ਜਾਂਦੀ ਹੈ, ਰਿਕੁਐਸਟ ਕੀਤੀ ਜਾਂਦੀ ਆ ਕਿ ਵਾਹਨਾਂ ਦੀ ਸਪੀਡ ਰਫ਼ਤਾਰ ਘਟਾ ਕੇ ਹੀ ਚਲਾਇਆ ਜਾਵੇ। ਔਰ ਸਵੇਰੇ ਜਿਹੜਾ ਬੱਚਿਆਂ ਦਾ ਵੀ ਸਮਾਂ ਹੁੰਦਾ, ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਔਰ ਉਹਨਾਂ ਲਈ ਵੀ ਖਾਸ ਅਪੀਲ ਆ ਜਿਹੜੀ ਕੀਤੀ ਜਾਂਦੀ ਆ, ਸਾਡੇ ਚੈਨਲ ਵੱਲੋਂ ਵੀ ਅਪੀਲ ਕੀਤੀ ਜਾਂਦੀ ਆ ਖਾਸ ਤੌਰ ਤੇ ਕਿ ਜਿਹੜਾ ਬੱਚੇ ਨੇ ਸਾਈਕਲ ਤੇ ਜਾਂਦੇ ਨੇ ਆਪਣੇ ਸਕੂਲ ਨੂੰ, ਉਹ ਵੀ ਆ ਜਿਹੜਾ ਚਿੱਟੀ ਪੱਟੀ ਹੁੰਦੀ ਆ, ਉਹ ਚਿੱਟੀ ਪੱਟੀ ਦੇ ਲੈਫਟ ਸਾਈਡ ਤੇ ਹੀ ਜਾਣ, ਚਿੱਟੀ ਪੱਟੀ ਨੂੰ ਜਿਹੜਾ ਦੇਖ ਕੇ ਹੀ ਅੱਗੇ ਵੱਲ ਵਧਣ। ਸੋ ਗੱਲਬਾਤ ਕਰਾਂਗੇ ਕਿਸੇ ਰਾਹਗੀਰ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਧੁੰਦਾਂ ਦੇ ਦਿਨਾਂ ਦੇ ਵਿੱਚ ਜਿਹੜਾ ਹੈਗੀ ਆ ਜ਼ਿੰਦਗੀ ਦੀ ਰਫ਼ਤਾਰ ਆ ਬਹੁਤ ਸਲੋ ਹੋ ਜਾਂਦੀ ਆ। ਜਿੱਥੇ 15 ਮਿੰਟ ਦੇ ਵਿੱਚ ਪਹੁੰਚਿਆ ਜਾ ਸਕਦਾ, ਉੱਥੇ ਪਹੁੰਚਣ ਨੂੰ ਅੱਧਾ ਤੋਂ ਪੌਣਾ ਘੰਟਾ ਲੱਗ ਜਾਂਦਾ ਵਾ। ਗੱਲਬਾਤ ਕਰ ਲੈਂਦੇ ਆ। DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਕੜਾਕੇ ਦੀ ਠੰਡ ਨੇ ਦਸਤਕ ਦਿੱਤੀ ਆ ਔਰ ਠੰਡ ਦੇ ਨਾਲ ਨਾਲ ਜਿਹੜੀ ਸੰਘਣੀ ਧੁੰਦ ਵੀ ਪੈ ਰਹੀ ਆ, ਜਿਸ ਦੇ ਕਾਰਨ ਆ ਜਿਹੜੇ ਲੋਕ ਨੇ ਆਪਣੇ ਘਰਾਂ ਤੋਂ ਚੱਲ ਕੇ ਜਿਹੜਾ ਡੈਸਟੀਨੇਸ਼ਨ ਤੇ ਜਾਂਦੇ ਆ, ਕਾਫੀ ਲੇਟ ਪਹੁੰਚ ਰਹੇ ਨੇ। ਔਰ ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਆ ਜਿਹੜਾ ਜਾਰੀ ਕੀਤਾ ਗਿਆ ਔਰ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀ ਧੁੰਦ ਦੇ ਵਿੱਚ ਆ ਆਪਣੀ ਰਫ਼ਤਾਰ ਜਿਹੜੀ ਆ ਸਲੋ ਕੀਤੀ ਜਾਵੇ ਜਾਂ ਫੋਗ ਲੈਂਪ ਜਿਹੜੇ ਵਾਹਨਾਂ ਦੀ ਗਤੀ ਆ ਸਲੋ ਕੀਤੀ ਜਾਵੇ ਔਰ ਫੋਗ ਲੈਂਪ ਆ ਉਹ ਯੂਜ਼ ਕੀਤਾ ਜਾਵੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ Samrala ਸ਼ਹਿਰ ਦੀਆਂ ਨੇ ਔਰ ਅਸੀਂ ਖੜੇ ਆ ਲੁਧਿਆਣਾ ਚੰਡੀਗੜ੍ਹ ਬਾਈਪਾਸ ਤੇ। ਵਾਹਨ ਬਿਲਕੁਲ ਸਲੋ ਜਾ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਦੇ ਜਿਹੜੇ ਇੰਡੀਕੇਟਰ ਆ ਉਹ ਵੀ ਚਲਾਏ ਗਏ ਨੇ, ਲੋਕ ਇੰਡੀਕੇਟਰ ਯੂਜ਼ ਕਰ ਰਹੇ ਨੇ। ਔਰ ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਇਹੀ ਹਦਾਇਤ ਕੀਤੀ ਜਾਂਦੀ ਹੈ, ਰਿਕੁਐਸਟ ਕੀਤੀ ਜਾਂਦੀ ਆ ਕਿ ਵਾਹਨਾਂ ਦੀ ਸਪੀਡ ਰਫ਼ਤਾਰ ਘਟਾ ਕੇ ਹੀ ਚਲਾਇਆ ਜਾਵੇ। ਔਰ ਸਵੇਰੇ ਜਿਹੜਾ ਬੱਚਿਆਂ ਦਾ ਵੀ ਸਮਾਂ ਹੁੰਦਾ, ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਔਰ ਉਹਨਾਂ ਲਈ ਵੀ ਖਾਸ ਅਪੀਲ ਆ ਜਿਹੜੀ ਕੀਤੀ ਜਾਂਦੀ ਆ, ਸਾਡੇ ਚੈਨਲ ਵੱਲੋਂ ਵੀ ਅਪੀਲ ਕੀਤੀ ਜਾਂਦੀ ਆ ਖਾਸ ਤੌਰ ਤੇ ਕਿ ਜਿਹੜਾ ਬੱਚੇ ਨੇ ਸਾਈਕਲ ਤੇ ਜਾਂਦੇ ਨੇ ਆਪਣੇ ਸਕੂਲ ਨੂੰ, ਉਹ ਵੀ ਆ ਜਿਹੜਾ ਚਿੱਟੀ ਪੱਟੀ ਹੁੰਦੀ ਆ, ਉਹ ਚਿੱਟੀ ਪੱਟੀ ਦੇ ਲੈਫਟ ਸਾਈਡ ਤੇ ਹੀ ਜਾਣ, ਚਿੱਟੀ ਪੱਟੀ ਨੂੰ ਜਿਹੜਾ ਦੇਖ ਕੇ ਹੀ ਅੱਗੇ ਵੱਲ ਵਧਣ। ਸੋ ਗੱਲਬਾਤ ਕਰਾਂਗੇ ਕਿਸੇ ਰਾਹਗੀਰ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਧੁੰਦਾਂ ਦੇ ਦਿਨਾਂ ਦੇ ਵਿੱਚ ਜਿਹੜਾ ਹੈਗੀ ਆ ਜ਼ਿੰਦਗੀ ਦੀ ਰਫ਼ਤਾਰ ਆ ਬਹੁਤ ਸਲੋ ਹੋ ਜਾਂਦੀ ਆ। ਜਿੱਥੇ 15 ਮਿੰਟ ਦੇ ਵਿੱਚ ਪਹੁੰਚਿਆ ਜਾ ਸਕਦਾ, ਉੱਥੇ ਪਹੁੰਚਣ ਨੂੰ ਅੱਧਾ ਤੋਂ ਪੌਣਾ ਘੰਟਾ ਲੱਗ ਜਾਂਦਾ ਵਾ। ਗੱਲਬਾਤ ਕਰ ਲੈਂਦੇ ਆ। ਸੋ ਸਾਡੇ ਨਾਲ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਮੌਜੂਦ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰੂਪਪ੍ਰੀਤ ਕੌਰ।
ਧੁੰਦ ਦੇ ਦਿਨਾਂ ਦੇ ਵਿੱਚ ਲੋਕਾਂ ਲਈ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜੀ ਜੀਵਨ ਦੀ ਰਫ਼ਤਾਰ ਆ ਧੁੰਦ ਦੇ ਦਿਨਾਂ ਵਿੱਚ ਸਲੋ ਹੋ ਜਾਂਦੀ ਹੈ?
ਹਾਂਜੀ ਸਰ, ਜਿਵੇਂ ਆਪ ਸਭ ਨੂੰ ਹੀ ਪਤਾ ਹੈ ਕਿ ਧੁੰਦ ਦੇ ਕਾਰਨ ਅੱਜ ਕੱਲ੍ਹ ਦਿਖਾਈ ਬਹੁਤ ਘੱਟ ਦਿੰਦਾ ਹੈ, ਹਾਦਸਿਆਂ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਇਸ ਲਈ ਸਮੂਹ ਸੜਕ ਸੁਰੱਖਿਆ ਫੋਰਸ ਪੰਜਾਬ ਵੱਲੋਂ ਸਾਰੇ ਹੀ ਵਾਸੀਆਂ ਨੂੰ ਅਪੀਲ ਹੈ ਕਿ ਵਾਹਨ ਹੌਲੀ ਗਤੀ ਨਾਲ ਚਲਾਏ ਜਾਣ, ਹੈਡਲਾਈਟ ਅਤੇ ਫੋਗ ਲਾਈਟਾਂ ਦੀ ਜ਼ਰੂਰ ਵਰਤੋਂ ਕੀਤੀ ਜਾਵੇ, ਰਿਫਲੈਕਟਿਵ ਜੈਕਟਸ, ਰਿਫਲੈਕਟਿਵ ਟੇਪ ਦੀ ਵਰਤੋਂ ਕੀਤੀ ਜਾਵੇ, ਅੱਗੇ ਵਾਲੇ ਵਾਹਨ ਤੋਂ ਸੁਰੱਖਿਅਤ ਦੂਰੀ ਬਣਾਈ ਜਾਵੇ। ਆਪਣੀ ਥੋੜ੍ਹੀ ਜਿਹੀ ਸਾਵਧਾਨੀ ਆਪਣੀ ਅਤੇ ਹੋਰਾਂ ਦੀ ਜ਼ਿੰਦਗੀ ਬਚਾ ਸਕਦੀ ਹੈ। ਸੁਰੱਖਿਅਤ ਰਹੋ, ਸਾਵਧਾਨ ਰਹੋ।
ਔਰ ਜਿਹੜੇ ਛੋਟੇ ਬੱਚੇ ਨੇ, ਜਿਹੜੇ ਸਾਈਕਲ ਤੇ ਜਾਂਦੇ ਨੇ, ਸਕੂਲ ਦੇ ਵਿੱਚ ਜਾਂਦੇ ਨੇ, ਉਹਨਾਂ ਲਈ ਕੀ ਮੈਸੇਜ ਹੈ? ਕਿਉਂਕਿ ਬੱਚਿਆਂ ਨੂੰ ਕਈ ਵਾਰੀ ਰੂਲ ਐਂਡ ਰੈਗੂਲੇਸ਼ਨ ਦਾ ਨਹੀਂ ਪਤਾ ਹੁੰਦਾ ਵੀ ਜਿਹੜੀ ਵਾਈਟ ਪੱਟੀ ਹੁੰਦੀ ਹੈ ਸੜਕ ਤੋਂ ਕਿੱਧਰ ਚੱਲਣਾ ਚਾਹੀਦਾ ਵਾ।
ਜਿਹੜੇ ਦੇਖੋ ਸਕੂਲ ਵਾਲੇ ਬੱਚੇ ਸਾਈਕਲ 'ਤੇ ਜਾਂਦੇ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਕੁਛ ਆਪਣੀ ਰਿਫਲੈਕਟਿਵ ਵੈਸਟ ਜਾਂ ਰਿਫਲੈਕਟਿਵ ਜੈਕਟ ਦੀ ਵਰਤੋਂ ਕਰਨੀ ਚਾਹੀਦੀ ਆ। ਵਹੀਕਲ ਦੇ ਆਪਣੇ ਸਾਈਕਲ ਦੇ ਉੱਤੇ ਰਿਫਲੈਕਟਿਵ ਸਟਿੱਕਰਸ ਮਿਲਦੇ ਆ, ਉਹਨਾਂ ਨੂੰ ਲਗਾਉਣਾ ਚਾਹੀਦਾ, ਮਤਲਬ ਵਾਹਨ ਨੂੰ ਦੂਰੋਂ ਹੀ ਪਤਾ ਲੱਗ ਜਾਵੇ ਵੀ ਸਾਈਡ 'ਤੇ ਸਾਈਕਲ ਜਾ ਰਿਹਾ, ਅਤੇ ਉਹਨਾਂ ਨੂੰ ਚਿੱਟੀ ਪੱਟੀ ਤੋਂ ਹੇਠਾਂ ਮਤਲਬ ਸਾਈਡ ਸਾਈਡ 'ਤੇ ਹੀ ਚੱਲਣਾ ਚਾਹੀਦਾ ਹੈ।
ਐਸਐਸਐਫ ਵੱਲੋਂ ਸਕੂਲਾਂ ਦੇ ਵਿੱਚ ਕੋਈ ਅਵੇਅਰਨੈਸ ਕੈਂਪ ਵਗੈਰਾ ਵੀ ਲਗਾਉਂਦੇ ਹੋ ਜੀ ਤੁਸੀਂ?
ਹਾਂਜੀ ਸਰ, ਸੜਕ ਸੁਰੱਖਿਆ ਫੋਰਸ ਪੰਜਾਬ ਵੱਲੋਂ ਬਹੁਤ ਸਾਰੀ ਮੁਹਿੰਮ ਚਲਾਈਆਂ ਜਾ ਰਹੀਆਂ ਨੇ। ਸਕੂਲਾਂ ਦੇ ਵਿੱਚ ਪਬਲਿਕ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਧੁੰਦ ਦੇ ਵਿੱਚ ਕਿਹੜੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਤਾਂ ਕਿ ਹਾਦਸਿਆਂ ਦਾ ਖਤਰਾ ਥੋੜ੍ਹਾ ਜਿਹਾ ਘੱਟ ਸਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਸਏ ਤਰਸੇਮ ਲਾਲ ਹੈ ਜੀ।
ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਠੰਡ ਵੀ ਵੱਧ ਗਈ ਆ ਔਰ ਧੁੰਦ ਵੀ ਕਾਫੀ ਵੱਧ ਗਈ ਹੈ 2-3 ਦਿਨ।
ਔਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਲੋੜ ਅਨੁਸਾਰ ਹੀ ਘਰ ਤੋਂ ਬਾਹਰ ਨਿਕਲੋ, ਮਤਲਬ ਜ਼ਿਆਦਾ ਬਾਹਰ ਨਾ ਘੁੰਮੋ ਤੇ ਆਪਣੇ ਜੋ ਕੰਮ ਕਰਨਾ ਉਹ ਕੰਮ ਕਰਕੇ ਆਪਣੇ ਘਰ ਵੜ ਜਾਓ। ਤੇ ਹਾਦਸਿਆਂ ਦਾ ਬਹੁਤ ਹੋ ਰਹੇ ਨੇ, ਧੁੰਦ ਬਹੁਤ ਵੱਧ ਰਹੀ ਆ ਅੱਗੇ ਅੱਗੇ, ਤੇ ਅੱਗੇ ਸਭਾ ਵੀ ਆ ਰਹੀ ਆ।
ਜੀ।
ਸਭਾ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਔਰ ਦੇਖਿਆ ਜਾਵੇ ਆਪਣੇ ਇਸ ਇਲਾਕੇ ਵਿੱਚ ਐਸਐਸਐਫ ਦੀਆਂ ਕਿੰਨੀਆਂ ਗੱਡੀਆਂ ਨੇ ਜੀ?
ਆਪਣੇ ਸਮਰਾਲੇ ਏਰੀਏ 'ਚ ਇੱਕੋ ਹੀ ਗੱਡੀ ਹੈ ਜੀ।
ਇੱਕੋ ਹੀ ਗੱਡੀ ਹੈ।
ਹਾਂਜੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਕੜਾਕੇ ਦੀ ਠੰਡ ਨੇ ਦਸਤਕ ਦਿੱਤੀ ਆ ਔਰ ਠੰਡ ਦੇ ਨਾਲ ਨਾਲ ਜਿਹੜੀ ਸੰਘਣੀ ਧੁੰਦ ਵੀ ਪੈ ਰਹੀ ਆ, ਜਿਸ ਦੇ ਕਾਰਨ ਆ ਜਿਹੜੇ ਲੋਕ ਨੇ ਆਪਣੇ ਘਰਾਂ ਤੋਂ ਚੱਲ ਕੇ ਜਿਹੜਾ ਡੈਸਟੀਨੇਸ਼ਨ ਤੇ ਜਾਂਦੇ ਆ ਕਾਫੀ ਲੇਟ ਪਹੁੰਚ ਰਹੇ ਨੇ। ਔਰ ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਆ ਜਿਹੜਾ ਜਾਰੀ ਕੀਤਾ ਗਿਆ ਔਰ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀ ਧੁੰਦ ਦੇ ਵਿੱਚ ਆ ਆਪਣੀ ਰਫ਼ਤਾਰ ਜਿਹੜੀ ਆ ਸਲੋ ਕੀਤੀ ਜਾਵੇ ਜਾਂ ਫੋਗ ਲੈਂਪ ਜਿਹੜੇ ਵਾਹਨਾਂ ਦੀ ਗਤੀ ਆ ਸਲੋ ਕੀਤੀ ਜਾਵੇ ਔਰ ਫੋਗ ਲੈਂਪ ਆ ਉਹ ਯੂਜ਼ ਕੀਤਾ ਜਾਵੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ samrala ਸ਼ਹਿਰ ਦੀਆਂ ਨੇ ਔਰ ਅਸੀਂ ਖੜੇ ਆ ਲੁਧਿਆਣਾ ਚੰਡੀਗੜ੍ਹ ਬਾਈਪਾਸ ਤੇ। ਵਾਹਨ ਬਿਲਕੁਲ ਸਲੋ ਜਾ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਦੇ ਜਿਹੜੇ ਇੰਡੀਕੇਟਰ ਆ ਉਹ ਵੀ ਚਲਾਏ ਗਏ ਨੇ, ਲੋਕ ਇੰਡੀਕੇਟਰ ਯੂਜ਼ ਕਰ ਰਹੇ ਨੇ ਔਰ ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਇਹੀ ਹਦਾਇਤ ਕੀਤੀ ਜਾਂਦੀ ਆ, ਰਿਕੁਐਸਟ ਕੀਤੀ ਜਾਂਦੀ ਆ ਕਿ ਵਾਹਨਾਂ ਦੀ ਸਪੀਡ ਰਫ਼ਤਾਰ ਘਟਾ ਕੇ ਹੀ ਚਲਾਇਆ ਜਾਵੇ। ਔਰ ਸਵੇਰੇ ਜਿਹੜਾ ਬੱਚਿਆਂ ਦਾ ਵੀ ਸਮਾਂ ਹੁੰਦਾ, ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਔਰ ਉਹਨਾਂ ਲਈ ਵੀ ਖਾਸ ਅਪੀਲ ਆ ਜਿਹੜੀ ਕੀਤੀ ਜਾਂਦੀ ਆ, ਸਾਡੇ ਚੈਨਲ ਵੱਲੋਂ ਵੀ ਅਪੀਲ ਕੀਤੀ ਜਾਂਦੀ ਆ ਖਾਸ ਤੌਰ ਤੇ ਕਿ ਜਿਹੜਾ ਬੱਚੇ ਨੇ ਸਾਈਕਲ ਤੇ ਜਾਂਦੇ ਨੇ ਆਪਣੇ ਸਕੂਲ ਨੂੰ, ਉਹ ਵੀ ਆ ਜਿਹੜਾ ਚਿੱਟੀ ਪੱਟੀ ਹੁੰਦੀ ਆ, ਉਹ ਚਿੱਟੀ ਪੱਟੀ ਦੇ ਲੈਫਟ ਸਾਈਡ ਤੇ ਹੀ ਜਾਣ, ਚਿੱਟੀ ਪੱਟੀ ਨੂੰ ਜਿਹੜਾ ਦੇਖ ਕੇ ਹੀ ਅੱਗੇ ਵੱਲ ਵਧਣ। ਸੋ ਗੱਲਬਾਤ ਕਰਾਂਗੇ ਕਿਸੇ ਰਾਹਗੀਰ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਧੁੰਦਾਂ ਦੇ ਦਿਨਾਂ ਦੇ ਵਿੱਚ ਜਿਹੜਾ ਹੈਗੀ ਆ ਜ਼ਿੰਦਗੀ ਦੀ ਰਫ਼ਤਾਰ ਆ ਬਹੁਤ ਸਲੋ ਹੋ ਜਾਂਦੀ ਆ। ਜਿੱਥੇ 15 ਮਿੰਟ ਦੇ ਵਿੱਚ ਪਹੁੰਚਿਆ ਜਾ ਸਕਦਾ, ਉੱਥੇ ਪਹੁੰਚਣ ਨੂੰ ਅੱਧਾ ਤੋਂ ਪੌਣਾ ਘੰਟਾ ਲੱਗ ਜਾਂਦਾ ਵਾ। ਗੱਲਬਾਤ ਕਰ ਲੈਂਦੇ ਆ। DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਕੜਾਕੇ ਦੀ ਠੰਡ ਨੇ ਦਸਤਕ ਦਿੱਤੀ ਆ ਔਰ ਠੰਡ ਦੇ ਨਾਲ ਨਾਲ ਜਿਹੜੀ ਸੰਘਣੀ ਧੁੰਦ ਵੀ ਪੈ ਰਹੀ ਆ, ਜਿਸ ਦੇ ਕਾਰਨ ਆ ਜਿਹੜੇ ਲੋਕ ਨੇ ਆਪਣੇ ਘਰਾਂ ਤੋਂ ਚੱਲ ਕੇ ਜਿਹੜਾ ਡੈਸਟੀਨੇਸ਼ਨ ਤੇ ਜਾਂਦੇ ਆ, ਕਾਫੀ ਲੇਟ ਪਹੁੰਚ ਰਹੇ ਨੇ। ਔਰ ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਆ ਜਿਹੜਾ ਜਾਰੀ ਕੀਤਾ ਗਿਆ ਔਰ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀ ਧੁੰਦ ਦੇ ਵਿੱਚ ਆ ਆਪਣੀ ਰਫ਼ਤਾਰ ਜਿਹੜੀ ਆ ਸਲੋ ਕੀਤੀ ਜਾਵੇ ਜਾਂ ਫੋਗ ਲੈਂਪ ਜਿਹੜੇ ਵਾਹਨਾਂ ਦੀ ਗਤੀ ਆ ਸਲੋ ਕੀਤੀ ਜਾਵੇ ਔਰ ਫੋਗ ਲੈਂਪ ਆ ਉਹ ਯੂਜ਼ ਕੀਤਾ ਜਾਵੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ samrala ਸ਼ਹਿਰ ਦੀਆਂ ਨੇ ਔਰ ਅਸੀਂ ਖੜੇ ਆ ਲੁਧਿਆਣਾ ਚੰਡੀਗੜ੍ਹ ਬਾਈਪਾਸ ਤੇ। ਵਾਹਨ ਬਿਲਕੁਲ ਸਲੋ ਜਾ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਦੇ ਜਿਹੜੇ ਇੰਡੀਕੇਟਰ ਆ ਉਹ ਵੀ ਚਲਾਏ ਗਏ ਨੇ, ਲੋਕ ਇੰਡੀਕੇਟਰ ਯੂਜ਼ ਕਰ ਰਹੇ ਨੇ ਔਰ ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਇਹੀ ਹਦਾਇਤ ਕੀਤੀ ਜਾਂਦੀ ਆ, ਰਿਕੁਐਸਟ ਕੀਤੀ ਜਾਂਦੀ ਆ ਕਿ ਵਾਹਨਾਂ ਦੀ ਸਪੀਡ ਰਫ਼ਤਾਰ ਘਟਾ ਕੇ ਹੀ ਚਲਾਇਆ ਜਾਵੇ। ਔਰ ਸਵੇਰੇ ਜਿਹੜਾ ਬੱਚਿਆਂ ਦਾ ਵੀ ਸਮਾਂ ਹੁੰਦਾ, ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਔਰ ਉਹਨਾਂ ਲਈ ਵੀ ਖਾਸ ਅਪੀਲ ਆ ਜਿਹੜੀ ਕੀਤੀ ਜਾਂਦੀ ਆ, ਸਾਡੇ ਚੈਨਲ ਵੱਲੋਂ ਵੀ ਅਪੀਲ ਕੀਤੀ ਜਾਂਦੀ ਆ ਖਾਸ ਤੌਰ ਤੇ ਕਿ ਜਿਹੜਾ ਬੱਚੇ ਨੇ ਸਾਈਕਲ ਤੇ ਜਾਂਦੇ ਨੇ ਆਪਣੇ ਸਕੂਲ ਨੂੰ, ਉਹ ਵੀ ਆ ਜਿਹੜਾ ਚਿੱਟੀ ਪੱਟੀ ਹੁੰਦੀ ਆ, ਉਹ ਚਿੱਟੀ ਪੱਟੀ ਦੇ ਲੈਫਟ ਸਾਈਡ ਤੇ ਹੀ ਜਾਣ, ਚਿੱਟੀ ਪੱਟੀ ਨੂੰ ਜਿਹੜਾ ਦੇਖ ਕੇ ਹੀ ਅੱਗੇ ਵੱਲ ਵਧਣ। ਸੋ ਗੱਲਬਾਤ ਕਰਾਂਗੇ ਕਿਸੇ ਰਾਹਗੀਰ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਧੁੰਦਾਂ ਦੇ ਦਿਨਾਂ ਦੇ ਵਿੱਚ ਜਿਹੜਾ ਹੈਗੀ ਆ ਜ਼ਿੰਦਗੀ ਦੀ ਰਫ਼ਤਾਰ ਆ ਬਹੁਤ ਸਲੋ ਹੋ ਜਾਂਦੀ ਆ। ਜਿੱਥੇ 15 ਮਿੰਟ ਦੇ ਵਿੱਚ ਪਹੁੰਚਿਆ ਜਾ ਸਕਦਾ, ਉੱਥੇ ਪਹੁੰਚਣ ਨੂੰ ਅੱਧਾ ਤੋਂ ਪੌਣਾ ਘੰਟਾ ਲੱਗ ਜਾਂਦਾ ਵਾ। ਗੱਲਬਾਤ ਕਰ ਲੈਂਦੇ ਆ। ਸੋ ਸਾਡੇ ਨਾਲ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਮੌਜੂਦ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰੂਪਪ੍ਰੀਤ ਕੌਰ।
ਧੁੰਦ ਦੇ ਦਿਨਾਂ ਦੇ ਵਿੱਚ ਲੋਕਾਂ ਲਈ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜੀ ਜੀਵਨ ਦੀ ਰਫ਼ਤਾਰ ਆ ਧੁੰਦ ਦੇ ਦਿਨਾਂ ਵਿੱਚ ਸਲੋ ਹੋ ਜਾਂਦੀ ਹੈ?
ਹਾਂਜੀ ਸਰ, ਜਿਵੇਂ ਆਪ ਸਭ ਨੂੰ ਹੀ ਪਤਾ ਹੈ ਕਿ ਧੁੰਦ ਦੇ ਕਾਰਨ ਅੱਜ ਕੱਲ੍ਹ ਦਿਖਾਈ ਬਹੁਤ ਘੱਟ ਦਿੰਦਾ ਹੈ, ਹਾਦਸਿਆਂ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਇਸ ਲਈ ਸਮੂਹ ਸੜਕ ਸੁਰੱਖਿਆ ਫੋਰਸ ਪੰਜਾਬ ਵੱਲੋਂ ਸਾਰੇ ਹੀ ਵਾਸੀਆਂ ਨੂੰ ਅਪੀਲ ਹੈ ਕਿ ਵਾਹਨ ਹੌਲੀ ਗਤੀ ਨਾਲ ਚਲਾਏ ਜਾਣ, ਹੈਡਲਾਈਟ ਅਤੇ ਫੋਗ ਲਾਈਟਾਂ ਦੀ ਜ਼ਰੂਰ ਵਰਤੋਂ ਕੀਤੀ ਜਾਵੇ, ਰਿਫਲੈਕਟਿਵ ਜੈਕਟਸ, ਰਿਫਲੈਕਟਿਵ ਟੇਪ ਦੀ ਵਰਤੋਂ ਕੀਤੀ ਜਾਵੇ, ਅੱਗੇ ਵਾਲੇ ਵਾਹਨ ਤੋਂ ਸੁਰੱਖਿਅਤ ਦੂਰੀ ਬਣਾਈ ਜਾਵੇ। ਆਪਣੀ ਥੋੜ੍ਹੀ ਜਿਹੀ ਸਾਵਧਾਨੀ ਆਪਣੀ ਅਤੇ ਹੋਰਾਂ ਦੀ ਜ਼ਿੰਦਗੀ ਬਚਾ ਸਕਦੀ ਹੈ। ਸੁਰੱਖਿਅਤ ਰਹੋ, ਸਾਵਧਾਨ ਰਹੋ।
ਔਰ ਜਿਹੜੇ ਛੋਟੇ ਬੱਚੇ ਨੇ, ਜਿਹੜੇ ਸਾਈਕਲ ਤੇ ਜਾਂਦੇ ਨੇ, ਸਕੂਲ ਦੇ ਵਿੱਚ ਜਾਂਦੇ ਨੇ, ਉਹਨਾਂ ਲਈ ਕੀ ਮੈਸੇਜ ਹੈ? ਕਿਉਂਕਿ ਬੱਚਿਆਂ ਨੂੰ ਕਈ ਵਾਰੀ ਰੂਲ ਐਂਡ ਰੈਗੂਲੇਸ਼ਨ ਦਾ ਨਹੀਂ ਪਤਾ ਹੁੰਦਾ ਵੀ ਜਿਹੜੀ ਵਾਈਟ ਪੱਟੀ ਹੁੰਦੀ ਹੈ ਸੜਕ ਤੋਂ ਕਿੱਧਰ ਚੱਲਣਾ ਚਾਹੀਦਾ ਵਾ।
ਜਿਹੜੇ ਦੇਖੋ ਸਕੂਲ ਵਾਲੇ ਬੱਚੇ ਸਾਈਕਲ 'ਤੇ ਜਾਂਦੇ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਕੁਛ ਆਪਣੀ ਰਿਫਲੈਕਟਿਵ ਵੈਸਟ ਜਾਂ ਰਿਫਲੈਕਟਿਵ ਜੈਕਟ ਦੀ ਵਰਤੋਂ ਕਰਨੀ ਚਾਹੀਦੀ ਆ। ਵਹੀਕਲ ਦੇ ਆਪਣੇ ਸਾਈਕਲ ਦੇ ਉੱਤੇ ਰਿਫਲੈਕਟਿਵ ਸਟਿੱਕਰਸ ਮਿਲਦੇ ਆ, ਉਹਨਾਂ ਨੂੰ ਲਗਾਉਣਾ ਚਾਹੀਦਾ, ਮਤਲਬ ਵਾਹਨ ਨੂੰ ਦੂਰੋਂ ਹੀ ਪਤਾ ਲੱਗ ਜਾਵੇ ਵੀ ਸਾਈਡ 'ਤੇ ਸਾਈਕਲ ਜਾ ਰਿਹਾ, ਅਤੇ ਉਹਨਾਂ ਨੂੰ ਚਿੱਟੀ ਪੱਟੀ ਤੋਂ ਹੇਠਾਂ ਮਤਲਬ ਸਾਈਡ ਸਾਈਡ 'ਤੇ ਹੀ ਚੱਲਣਾ ਚਾਹੀਦਾ ਹੈ।
ਐਸਐਸਐਫ ਵੱਲੋਂ ਸਕੂਲਾਂ ਦੇ ਵਿੱਚ ਕੋਈ ਅਵੇਅਰਨੈਸ ਕੈਂਪ ਵਗੈਰਾ ਵੀ ਲਗਾਉਂਦੇ ਹੋ ਜੀ ਤੁਸੀਂ?
ਹਾਂਜੀ ਸਰ, ਸੜਕ ਸੁਰੱਖਿਆ ਫੋਰਸ ਪੰਜਾਬ ਵੱਲੋਂ ਬਹੁਤ ਸਾਰੀ ਮੁਹਿੰਮ ਚਲਾਈਆਂ ਜਾ ਰਹੀਆਂ ਨੇ। ਸਕੂਲਾਂ ਦੇ ਵਿੱਚ ਪਬਲਿਕ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਧੁੰਦ ਦੇ ਵਿੱਚ ਕਿਹੜੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਤਾਂ ਕਿ ਹਾਦਸਿਆਂ ਦਾ ਖਤਰਾ ਥੋੜ੍ਹਾ ਜਿਹਾ ਘੱਟ ਸਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਸਏ ਤਰਸੇਮ ਲਾਲ ਹੈ ਜੀ।
ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਠੰਡ ਵੀ ਵੱਧ ਗਈ ਆ ਔਰ ਧੁੰਦ ਵੀ ਕਾਫੀ ਵੱਧ ਗਈ ਹੈ 2-3 ਦਿਨ।
ਔਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਲੋੜ ਅਨੁਸਾਰ ਹੀ ਘਰ ਤੋਂ ਬਾਹਰ ਨਿਕਲੋ, ਮਤਲਬ ਜ਼ਿਆਦਾ ਬਾਹਰ ਨਾ ਘੁੰਮੋ ਤੇ ਆਪਣੇ ਜੋ ਕੰਮ ਕਰਨਾ ਉਹ ਕੰਮ ਕਰਕੇ ਆਪਣੇ ਘਰ ਵੜ ਜਾਓ। ਤੇ ਹਾਦਸਿਆਂ ਦਾ ਬਹੁਤ ਹੋ ਰਹੇ ਨੇ, ਧੁੰਦ ਬਹੁਤ ਵੱਧ ਰਹੀ ਆ ਅੱਗੇ ਅੱਗੇ, ਤੇ ਅੱਗੇ ਸਭਾ ਵੀ ਆ ਰਹੀ ਆ।
ਜੀ।
ਸਭਾ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਔਰ ਦੇਖਿਆ ਜਾਵੇ ਆਪਣੇ ਇਸ ਇਲਾਕੇ ਵਿੱਚ ਐਸਐਸਐਫ ਦੀਆਂ ਕਿੰਨੀਆਂ ਗੱਡੀਆਂ ਨੇ ਜੀ?
ਆਪਣੇ ਸਮਰਾਲੇ ਏਰੀਏ 'ਚ ਇੱਕੋ ਹੀ ਗੱਡੀ ਹੈ ਜੀ।
ਇੱਕੋ ਹੀ ਗੱਡੀ ਹੈ?
ਹਾਂਜੀ।